ਜਾਖੜ ਸਾਹਿਬ, ਬੜੀ ਮਹੱਤਵਪੂਰਨ ਮੀਟਿੰਗ ਅੱਜ ਰੱਖੀ ਗਈ ਆ, ਕੀ ਕੁਝ ਚਰਚਾਵਾਂ ਇਹਦੇ 'ਚ ਹੋਣਗੀਆਂ?
ਬਹੁਤ ਸਾਰੀਆਂ ਜਿਹੜੇ ਦੇਖੋ, ਇੱਕ ਤਾਂ ਨਵੇਂ ਸਾਲ ਦੇ ਅੰਦਰ ਸਾਰਿਆਂ ਨੂੰ ਵਧਾਈ ਦੇਣੀ ਸੀ। BJP ਨੇ ਜਿਹੜਾ ਤਿੰਨ ਸਟੇਟਸ ਦੇ ਅੰਦਰ ਬਹੁਤ ਹੀ ਇੱਕ ਹੁੰਝਾ ਮਾਰ ਜਿੱਤ ਹਾਸਲ ਕੀਤੀ ਹੈ, ਉਹਨੂੰ ਲੈ ਕੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਤੇ ਮਾਨਯੋਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਸਪੈਸੀਫਿਕਲੀ ਛੱਤੀਸਗੜ੍ਹ ਤੇ ਮੱਧ ਪ੍ਰਦੇਸ਼ ਦੇ ਅੰਦਰ ਕਿਸ ਕਿਸਮ ਦੇ ਹਾਲਾਤ ਸੀਗੇ, ਕਿਉਂ ਲੋਕ ਇਹਨਾਂ ਨੂੰ ਕਾਂਗਰਸ ਦੇ ਖਾਤੇ 'ਚ ਲਿਖੀ ਬੈਠੇ ਸੀ ਵੀ ਮੱਧ ਪ੍ਰਦੇਸ਼ ਵੀ ਲੈ ਗਈ ਜੀ ਕਾਂਗਰਸ ਤੇ ਛੱਤੀਸਗੜ੍ਹ ਵੀ ਲੈ ਗਈ, ਤੇ ਕਿਸ ਤਰ੍ਹਾਂ ਉੱਥੇ ਹਾਲਾਤ ਬਣੇ ਹੈ, ਉਹ ਸਾਰਿਆਂ ਨੂੰ ਲੈ ਕੇ ਜੋ ਉਹਨਾਂ ਨੇ ਆਪਣੇ ਵਿਚਾਰ, ਆਪਣਾ ਐਕਸਪੀਰੀਅੰਸ ਸਾਂਝੇ ਕੀਤੇ, ਉਹ ਸਾਰਿਆਂ ਨਾਲ ਕੀਤੇ। ਉਹਨੂੰ ਅੱਗੇ ਉਸ ਕਿਸਮ ਦੀ ਰਣਨੀਤੀ ਪੰਜਾਬ ਦੇ ਅੰਦਰ ਅੱਗੇ ਲੈ ਕੇ ਅਸੀਂ ਚੱਲਣ ਵਾਸਤੇ ਸਾਰੇ ਨਾਲ ਕਰ ਰਹੇ।
ਜਾਖੜ ਸਾਹਿਬ, ਗਰਾਊਂਡ ਲੈਵਲ ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ BJP ਕਿਉਂਕਿ ਕਹਿੰਦੇ ਆ ਕਿ ਅਸੀਂ ਇਕੱਲੇ ਤੇਰਾਂ ਸੀਟਾਂ ਲਈ ਕਾਬਲ ਹੈ, ਤਾਂ ਕੀ ਸਥਿਤੀ ਉਹ ਜਿਹੜਾ ਰਿਪੋਰਟ ਲੈਣ ਦੀ ਕੋਸ਼ਿਸ਼?
ਦੇਖੋ, ਹਰੇਕ ਸੂਬੇ ਦੀ ਆਪਣੀ ਆਪਣੀ ਸਥਿਤੀ ਹੈ ਸਭ। ਉੱਥੇ ਮੱਧ ਪ੍ਰਦੇਸ਼ 'ਚ ਅਠਾਰਾਂ ਸਾਲ ਰਾਜ ਦੇ ਬਾਅਦ ਐਂਟੀ ਇਨਕੰਬੈਂਸੀ ਨੂੰ ਕਿਸ ਤਰ੍ਹਾਂ ਬੀਟ ਕੀਤਾ, ਉਸੇ ਤਰ੍ਹਾਂ ਛੱਤੀਸਗੜ੍ਹ ਦੇ ਅੰਦਰ ਜਿਹੜੇ ਕਹਿੰਦੇ ਸੀ ਵੀ ਰਮਨ ਸਿੰਘ ਜੀ ਨੇ ਇੱਕ ਇਹੋ ਜਿਹਾ ਵਿਨਿੰਗ ਫਾਰਮੂਲਾ ਭਾਲ ਲਿਆ ਵੀ ਉਹਦੇ ਬਾਅਦ ਕਿਤੇ ਹੁਣ ਤਾਂ ਹਮੇਸ਼ਾ ਕਾਂਗਰਸ ਦੇ ਪੈਰ ਲੱਗੇ। ਪੰਜਾਬ ਦੀ ਆਪਣੀ ਸਥਿਤੀ ਹੈ, ਅਸੀਂ ਤੇਈ ਤੋਂ ਇੱਕ ਸੌ ਸਤਾਰਾਂ 'ਚ ਜਾਣ ਦਾ ਸਾਡੀ ਗਰਾਊਂਡ ਰਿਐਲਿਟੀਜ਼ ਉਹਨਾਂ ਨਾਲੋਂ ਵੱਖ ਅੱਡ ਹੈਗੀਆਂ। ਅਸੀਂ ਇੱਥੇ ਦੇ ਹਿਸਾਬ ਨਾਲ ਕੰਮ ਕਰਾਂਗੇ। ਬੇਸਿਕਲੀ ਲੋਕ ਅੱਜ ਜਿਹੜੇ ਹੈ, ਉੱਥੇ ਵੀ ਲੋਕਾਂ ਨੇ ਸਬੂਤ ਸਾਬਤ ਕਰਤਾ ਵੀ ਚਾਹੇ ਕਿੰਨੇ ਉਹਨਾਂ ਨੇ ਰੇਵੜੀਆਂ ਵੰਡੀਆਂ, ਚਾਹੇ ਰਾਜਸਥਾਨ 'ਚ ਵੰਡੀਆਂ, ਉੱਥੇ ਵੰਡੀ, ਲੋਕਾਂ ਨੇ ਦੇਸ਼ ਨੂੰ ਦੇਖ ਕੇ ਵੀ ਹਿੰਦੁਸਤਾਨ ਮਜ਼ਬੂਤ ਹੋਊਗਾ ਤਾਂ ਮੱਧ ਪ੍ਰਦੇਸ਼ ਵੀ ਮਜ਼ਬੂਤ ਹੋਊਗਾ। ਤੇ
ਤੇ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨੂੰ ਲੈ ਕੇ ਵੀ ਤੁਸੀਂ ਆਪਦੀ ਜਿਹੜੀ ਚਰਚਾ,
ਦਿੱਲੀ ਹੋਊ, ਉਹ ਉਹ ਦਿੱਲੀ ਹੋਊਗਾ। ਇਸ ਮੀਟਿੰਗ 'ਚ ਇਸ ਮਸਲੇ ਤੇ ਕੋਈ
ਪਰ ਪਹਿਲਾਂ ਕੋਈ ਹੇਠਲੇ ਜਿਹੜੇ ਵਰਕਰ ਜਾਂ ਪ੍ਰਧਾਨ ਨੇ ਉਹਨਾਂ ਦੀ ਕੋਈ ਰਾਏ ਲੈਣ ਦੀ ਕੋਸ਼ਿਸ਼?
ਉਹ ਰਾਏ ਆਪਸ 'ਚ ਗੱਲਬਾਤ ਹੁੰਦੀਆਂ ਰਹਿੰਦੀਆਂ, ਉਦੋਂ ਜਦੋਂ ਕੋਈ ਰਾਏ ਪੁੱਛਣਗੇ ਉਹ ਰਾਏ ਵੀ ਸਾਂਝੀ ਕਰਾਂਗੇ ਉਹਨਾਂ ਨਾਲ।
ਕੇਜਰੀਵਾਲ ਸਾਹਿਬ ਹੁਣ ਈਡੀ ਤੇ ਲਗਾਤਾਰ ਸਵਾਲ ਚੁੱਕ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਜਿਹੜਾ ਤੌਰ ਤਰੀਕਾ ਉਹਦੇ ਤੇ ਸ਼ੰਕੇ ਨੇ।
ਦੇਖੋ, ਜਦੋਂ ਜਾਣਾ ਹੀ ਨਹੀਂ ਉਹਨਾਂ ਨੇ ਤੇ ਫਿਰ ਕਾਹਦੇ ਸੰਕੇ ਚੱਕਣੇ ਸਾਹਿਬ? ਵੀ ਕਦੀ ਵਿਪਾਸਨਾ ਹੋਰ ਕਿਤੇ ਕਰਿਆਣ, ਹੁਣ ਆਂਧਰਾ ਪ੍ਰਦੇਸ਼ 'ਚ ਇਕੱਠੇ ਜਾ ਵੜਦੇ ਤਾਂ ਮੈਂ ਸਮਝਦਾ ਕਈ ਦਿਨ ਚੰਗਾ ਜੀ ਵੀ ਲੱਗੇ ਰਹਿੰਦਾ ਦੋਨਾਂ ਦਾ। ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਗਏ ਹੈ, ਪਰ ਸਮਝ ਨਹੀਂ ਆਈ ਮੈਨੂੰ ਗੱਲ ਵੀ ਫਿਰ ਕੇਜਰੀਵਾਲ ਸਾਹਿਬ ਨੂੰ ਹੁਸ਼ਿਆਰਪੁਰ ਕਿਉਂ ਬੁਲਾਇਆ ਸੀਗਾ? ਜੇ ਹੁਸ਼ਿਆਰਪੁਰ ਮਾੜਾ ਹੈ ਵੀ ਉੱਥੇ ਭਗਵੰਤ ਮਾਨ ਜੀ ਜਾਣ ਦੇ ਕਾਬਿਲ ਹੀ ਨਹੀਂ ਸਮਝਦੇ, ਜਾਣਾ ਹੀ ਉੱਥੇ ਸੀਗਾ ਤੇ ਕੇਜਰੀਵਾਲ ਸਾਹਿਬ ਨੂੰ ਨਾਲ ਲੈ ਜਾਂਦੇ, ਚੰਗਾ ਜੀ ਲੱਗਿਆ।
ਤੁਸੀਂ ਤੁਸੀਂ ਸ਼ੰਕਾ ਜਤਾ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਕੋਈ ਨਾ ਕੋਈ ਗੜਬੜ ਹੈ, ਪਰ ਉਹ ਕਹਿੰਦੇ ਨੇ ਕਿ ਸਭ ਸਾਡਾ ਠੀਕ ਠਾਕ ਹੈ।
ਕੋਈ ਨਾ ਕੋਈ ਗੜਬੜ ਕਹਿੰਦੇ ਤਾਂ ਸਾਰੇ ਆਈ ਹੈ ਸਾਹਿਬ, ਟਿਲ ਦਾ ਟਾਈਮ ਜਦੋਂ ਤਾਈਂ ਡਾਈਵੋਰਸ ਹੋਣਾ ਜੇ ਸਾਰਾ ਕੁਝ ਚੰਗਾ ਹੀ ਹੁੰਦਾ ਪਰਿਵਾਰ ਦੇ ਅੰਦਰ। ਅੱਜ ਤਾਂ ਨਾ ਭਾਂਡੇ ਖੜਕਣ ਲੱਗੇ ਸਾਹਿਬ, ਡਾਈਵੋਰਸ ਕਦੋਂ ਹੁੰਦਾ ਦੇਖੋ, ਕਿਉਂਕਿ ਹੁਣ ਪੱਲਾ ਝਾੜ ਰਹੇ ਹੈ, ਇੱਧਰ ਭੀੜ ਪਈ ਹੈ।
ਤੁਹਾਨੂੰ ਤੁਹਾਨੂੰ ਕੀ ਸ਼ੰਕਾ ਹੈ?
ਦੇਖੋ, ਕੇਜਰੀਵਾਲ ਸਾਹਿਬ ਨੇ ਈਡੀ ਨੇ ਬੁਲਾ ਰੱਖਿਆ ਤੇ ਹਾਲਾਤ ਕਿਉਂਕਿ ਉਹਨਾਂ ਨੇ ਮਨ 'ਚ ਚੋਰ ਹੈ ਕੇਜਰੀਵਾਲ ਸਾਹਿਬ ਦੇ, ਰੋਜ਼ ਕਹਿੰਦੇ ਨੇ ਵੀ ਤਿਹਾੜ ਜੇਲ੍ਹ 'ਚੋਂ ਸਰਕਾਰ ਚੱਲੂਗੀ, ਤਿਹਾੜ ਜੇਲ੍ਹ 'ਚੋਂ ਸਰਕਾਰ ਚੱਲੂਗੀ। ਤੇ ਜਦੋਂ ਤਿਹਾੜ ਜੇਲ੍ਹ 'ਚ ਜਾਣ ਦੀ ਨੌਬਤ ਆਈ ਖੜੀ ਹੈ ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ, ਤੇ ਭਗਵੰਤ ਮਾਨ ਜੀ ਤਾਂ ਛਾਲ ਮਾਰ ਕੇ ਟਪੂਸੀ ਚੜ੍ਹ ਕੇ ਜਹਾਜ਼ ਤੇ ਉਹ ਜਾ ਵੜੇ ਉੱਥੇ।
ਤੁਹਾਨੂੰ ਲੱਗਦਾ ਕਿ ਮਾਨ ਸਾਹਿਬ ਪਾਸੇ ਹਟ ਰਹੇ ਨੇ?
ਦੇਖੋ ਸਾਹਿਬ, ਬੜੇ ਘੱਟ ਲੋਕ ਖੜਦੇ ਆ ਨਾਲ ਜਦੋਂ ਆ, ਪਰ ਕਿਉਂਕਿ ਆ ਜਾਊਗਾ ਸਾਹਿਬ, ਕਿਉਂਕਿ ਆ ਜਿਹੜੇ ਕੇਸ 'ਚ ਜਾ ਰਹੇ ਆ ਨਾ, ਕੋਈ ਪੁੰਨ ਨਹੀਂ ਜਾ ਰਹੇ ਸਾਹਿਬ। ਜਿਹੜਾ ਨਿਉਂਤਾ ਆਇਆ ਈਡੀ ਦਾ, ਉਹ ਦਾਰੂ ਵਾਲੇ ਮਸਲੇ 'ਚ ਹੈ।
ਤੇ ਦਾਰੂ ਦੀ ਉਹੀ ਸਕੀਮ ਪਾਲਿਸੀ ਜਿਹੜੀ ਉੱਥੇ ਲੱਗੀ ਹੈ ਦਿੱਲੀ 'ਚ, ਪੰਜਾਬ 'ਚ ਵੀ ਹੈ। ਇਸ ਕਰਕੇ ਮੇਰੇ ਸਮਝ ਨਹੀਂ ਆਈ ਵੀ ਅੱਜ ਤੇ ਈਡੀ ਦਾ ਸਮਨ ਇੱਧਰ ਤਾਂ ਆਇਆ ਨਹੀਂ, ਫੇਰ ਕਿਉਂ ਵਿਪਾਸਨਾ ਕਰਨ ਜਾ ਵੜੇ ਭਗਵੰਤ ਮਾਨ ਜੀ।